ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ amritpal singh dibrugarh ਵਾਲੇ ਦੀਆਂ ਭੇਡਾਂ ਨੂੰ ਇੱਕ ਬੇਨਤੀ ਹੈ। ਇਹ ਬੇਨਤੀ ਮੇਰੇ ਵੱਲੋਂ ਨਹੀਂ, ਸੰਤ ਅੰਮ੍ਰਿਤਪਾਲ ਦੀ ਮਾਤਾ ਜੀ ਵੱਲੋਂ ਹੈ। ਉਹ ਅੰਮ੍ਰਿਤਸਰ ਬੈਠੀ ਹੈ ਧਰਨਾ ਲਾ ਕੇ। ਚਲੋ ਮਾਂ ਤਾਂ ਮਾਂ ਹੀ ਹੁੰਦੀ ਹੈ, ਪੁੱਤ ਦਾ ਦੁੱਖ ਹੁੰਦਾ, ਸਭ ਨੂੰ ਹੁੰਦਾ, ਹੋਣਾ ਚਾਹੀਦਾ। ਪਰ ਉਹ ਜਿਹੜੀ ਬੇਨਤੀ ਕਰ ਰਹੀ ਹੈ ਨਾ, ਉਹ ਕਹਿੰਦੀ ਜਿੰਨਾ ਇਕੱਠ ਹੋਣਾ ਚਾਹੀਦਾ ਸੀ ਓਨਾ ਇਕੱਠ ਹੋ ਨਹੀਂ ਰਿਹਾ, ਤੇ ਮੈਂ ਹੱਥ ਜੋੜ ਕੇ ਪਿੰਡਾਂ ਦੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਆਓ, ਅੰਮ੍ਰਿਤਸਰ ਵਿਖੇ ਇਕੱਠ ਕਰੋ, ਭੁੱਖ ਹੜਤਾਲ ਤੇ ਬੈਠੋ ਤੇ ਭਾਈ ਸਾਹਿਬ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਤੋਂ ਪੰਜਾਬ ਦੀ ਜੇਲ੍ਹ ਵਿੱਚ ਲਿਆਂਦਾ ਜਾਵੇ, ਸ਼ਿਫਟ ਕੀਤਾ ਜਾਵੇ। ਇਹ ਸੰਤ ਜੀ ਦੇ ਮਾਤਾ ਜੀ ਕਹਿ ਰਹੇ ਆ। ਤੁਹਾਨੂੰ ਪਤਾ ਲੱਗ ਗਿਆ ਹੋਣਾ ਸੰਤ ਕਿਹੜਾ। ਪਹਿਲਾਂ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਕਾਪੀ ਕੀਤੀ, ਉਹ ਆਸ਼ਕ ਜਿਹੜਾ ਤੁਹਾਡਾ ਸੀ ਮਿਰਜ਼ਾ, ਰੀਨਾ ਰਾਏ ਦੇ ਨਾਲ ਜਿਹੜਾ ਸਕਾਰਪੀਓ ਗੱਡੀ ਦੇ ਵਿੱਚ ਮੌਤ ਹੋ ਗਈ ਸੀ। ਬਾਅਦ ਵਿੱਚ ਕਹਿੰਦੇ ਸੀ ਉਹ ਏਜੰਸੀਆਂ ਨੇ ਮਾਰਤਾ ਜੀ, ਉਹ ਮੌਤ ਹੋ ਗਈ, ਉਹ ਕੌਮੀ ਸ਼ਹੀਦ ਵੀ ਗਿਣਿਆ ਗਿਆ। ਤੇ ਉਦੋਂ ਬਾਅਦ ਦੇ ਵਿੱਚ ਇਹ ਸੰਤ ਅੰਮ੍ਰਿਤਪਾਲ ਜੀ ਆ ਗਏ, ਉਸੇ ਅੜਿਓਲ ਜੀ ਨੂੰ ਲੈ ਕੇ ਗੱਲ ਕਰਨ ਲੱਗ ਗਏ, ਗੋਲ ਪਰਨਾ ਭਿੰਡਰਾਂ ਵਾਲੇ ਵਰਗਾ ਬੰਨ੍ਹਿਆ। ਤੇ ਫਿਰ ਉਹ ਚਲੋ ਧੱਕਾ ਮੁੱਕੀ ਕੀਤੀ। ਜਦੋਂ ਥਾਣੇ ਵਿੱਚ ਜਾ ਕੇ ਚੈਲੰਜ ਕਰਦਾ ਸੀ ਇੱਦਾਂ ਕਰਕੇ ਕਹਿੰਦਾ ਏਜੰਸੀਆਂ ਰਿਪੋਰਟ ਦਿੰਦੀਆਂ ਨੇ, ਤੁਸੀਂ ਇਕੱਠ ਨਹੀਂ ਕਰ ਸਕਦੇ। ਉਦੋਂ ਬਾਅਦ ਛਿੱਤਰ ਫੇਰਿਆ, ਅਗਲੇ ਨੇ ਡਿਬਰੂਗੜ੍ਹ ਜੇਲ੍ਹ ਭੇਜਿਆ। ਤੇ ਉਹ ਡਿਬਰੂਗੜ੍ਹ ਵਾਲਾ ਜਿਹੜਾ ਸੰਤ ਹੈ ਮਹਾਂਪੁਰਸ਼, ਤੇ ਉਹ ਹੁਣ ਆਉਣਾ ਚਾਹੁੰਦਾ ਹੈ ਪੰਜਾਬ ਦੇ ਵਿੱਚ, ਕਿਉਂਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਟਰ ਪਨੀਰ, ਦੇਸੀ ਘਿਓ ਦੀਆਂ ਜਲੇਬੀਆਂ, ਜਿਹੜਾ ਇੱਥੇ ਮੈਂਗੋ ਸ਼ੇਕ ਜਾਂ ਬਨਾਨਾ ਸ਼ੇਕ ਤੇ ਉਹ ਮਿਲਦਾ ਨਹੀਂ। ਫਿਰ ਉੱਥੇ ਦੁੱਧ, ਘਿਓ, ਲੱਸੀ, ਮੱਖਣ ਦੀ ਵੀ ਘਾਟ ਹੈਗੀ ਆ। ਤੇ ਉਹ ਰੋਟੀਆਂ ਵੀ ਫਿਰ ਕਹਿੰਦੇ ਮਰਿਆਦਾ ਨਾਲ ਨਹੀਂ ਬਣਾਉਂਦੇ, ਉਹ ਭਈਏ ਹੱਥ ਹੁੱਥ ਲਾ ਦਿੰਦੇ ਆ, ਇਹੋ ਜਿਹਾ ਕੁਛ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਸੀ। ਤੇ ਹੁਣ ਉਹਨੂੰ ਰਿਹਾ ਕਰਾਉਣ ਵਾਸਤੇ ਮਾਤਾ ਜੀ ਬੈਠੇ ਨੇ ਅੰਮ੍ਰਿਤਸਰ ਸਾਹਿਬ ਵਿਖੇ।
ਤੇ ਉਹ ਅਪੀਲ ਕਰਦੇ ਆ ਕਿ ਉਹਨਾਂ ਇਕੱਠ ਜਿੰਨਾ ਚਾਹੀਦਾ ਸੀ ਹੋ ਨਹੀਂ ਰਿਹਾ। ਹੁਣ ਜਿਹੜੀਆਂ ਭੇਡਾਂ ਨੇ ਅੰਮ੍ਰਿਤਪਾਲ ਦੀਆਂ ਹੋਣ, ਦੀਪ ਸਿੱਧੂ ਦੀਆਂ ਹੋਣ, ਤੇ ਜਾਂ ਆ ਹੋਰ ਜਿਹੜੇ ਇੱਕ ਦੁੱਕ ਹੈਗੇ ਆ, ਇਹਨਾਂ ਭੇਡਾਂ ਨੂੰ ਬੇਨਤੀ ਹੈ ਵੀ ਉਹ ਤਾਂ ਸਵਾ ਲੱਖ ਦੇ ਨਾਲ ਲੜਨ ਦੀ ਗੱਲ ਕਰਦੇ ਸੀ। ਮੈਨੂੰ ਵੀ ਕਈ ਗਾਲਾਂ ਕੱਢਦੇ ਹੁੰਦੇ ਨੇ, ਤੂੰ ਦੀਪ ਸਿੱਧੂ ਨੂੰ ਗੱਦਾਰ ਕਿਉਂ ਕਹਿੰਦਾ? ਅੱਜ ਵੀ ਇੱਕ ਦਾ ਫੋਨ ਆਇਆ ਸੀ ਪਾਗਲ ਜਿਹੇ ਦਾ, ਦੋ ਚਾਰ ਹੋਰ ਵੀ ਗਾਲਾਂ ਕੱਢਦੇ ਆ, ਬੂਟਾ ਸਿੰਘ ਤੂੰ ਗੱਦਾਰ ਨਾ ਕਹਿ। ਤੇ ਕੋਈ ਨਹੀਂ, ਮੇਰੇ ਮੈਨੂੰ ਗਾਲਾਂ ਦੇਣ ਨਾਲ ਨਹੀਂ ਮਤਲਬ ਹੁੰਦਾ, ਮੈਂ ਜਿਹੜੀ ਗੱਲ ਕਰਨੀ ਥੋੜ੍ਹਾ ਜਿਹਾ ਉਹ ਸੁਣ ਲਿਓ। ਤੇ ਹੁਣ ਜਾਓ ਫਿਰ, ਦੋ ਚਾਰ ਲੱਖ ਦੀ ਤਾਂ ਲੋੜ ਨਹੀਂ ਹੁਣ ਤਾਂ, ਹੁਣ ਤਾਂ ਵੀਹ ਪੰਜਾਹ ਹਜ਼ਾਰ ਇਕੱਠਾ ਹੋ ਜਾਓ। ਉੱਧਰੋਂ ਡੀ ਸੀ ਸਾਹਿਬ ਨੇ ਜਵਾਬ ਦੇ ਦਿੱਤਾ, ਕਹਿੰਦੇ ਵੀ ਸਾਡੇ ਕੋਲੇ ਨਾ ਮੁੜ ਕੇ ਆਇਓ। ਯਾਨੀ ਕਿ ਇਹ ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ ਨਾ, ਅੱਜ ਮੈਨੂੰ ਉਹਨਾਂ ਦੀ ਮਾਤਾ ਜੀ ਦਾ ਦੁੱਖ ਲੱਗਿਆ ਜਦੋਂ ਉਹਨੇ ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦੀ ਭਾਈ ਸਾਹਿਬ ਨੂੰ ਰਿਹਾ ਤਾਂ ਨਹੀਂ ਹੋਣਾ, ਪੰਜਾਬ ਲਿਆਉਣਾ ਹੈ, ਉਹਦੇ ਲਈ ਇਕੱਠ ਹੋ ਨਹੀਂ ਰਿਹਾ ਤੇ ਜਿੰਨਾ ਇਕੱਠ ਹੋਣਾ ਚਾਹੀਦਾ। ਤੇ ਪਰ ਮੈਨੂੰ ਦੋ ਤਿੰਨ ਗੱਲਾਂ ਚੇਤੇ ਆ ਗਈਆਂ। ਇੱਕ ਤਾਂ ਕਹਿੰਦੇ ਕੀ ਮੱਸਿਆ ਲੱਗਣੋਂ ਹਟ ਜਾਊ, ਹੁਣ ਮੱਸਿਆ ਅੰਮ੍ਰਿਤਸਰ ਲੱਗਦੀ ਹੈ ਤੇ ਜਾਂ ਡਿਬਰੂਗੜ੍ਹ ਜੇਲ੍ਹ ਲੱਗਦੀ ਹੈ। ਹਾਲਾਂਕਿ ਜਿਹੜੀ ਮੈਂ ਗੱਲ ਕਰ ਰਿਹਾ ਇਹ ਮੇਰਾ ਇੱਕ ਲਹਿਜਾ ਹੈ ਗੱਲ ਕਰਨ ਦਾ, ਪਰ ਅੰਦਰੋਂ ਨਾ ਜਦੋਂ ਉਹਦੀ ਮਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਨ ਦੁਖੀ ਹੋਇਆ। ਮੈਂ ਕੋ ਮਾਂ ਨੂੰ ਵੀ ਬੇਨਤੀ ਕਰਦਾ, ਮਾਂ ਮੇਰੀਏ, ਜਦੋਂ ਤੇਰੇ ਪੁੱਤ ਨੇ ਅੱਤ ਚੁੱਕੀ ਸੀ ਨਾ, ਕੌਮ ਦਾ ਜਰਨੈਲ ਬਣਨ ਦੀ ਕੋਸ਼ਿਸ਼ ਕੀਤੀ ਸੀ, ਖਾਲਿਸਤਾਨ ਦੀ ਗੱਲ ਕਰਦਾ ਸੀ, ਥੋੜ੍ਹਾ ਬਹੁਤਾ ਉਦੋਂ ਸਮਝਾ ਲੈਣਾ ਸੀ। ਇੱਕ ਨਾ ਬੱਚੇ ਨੇ ਸਕੂਲ ਦੇ ਵਿੱਚ ਨਾਲ ਦੇ ਬੱਚੇ ਦੀ ਜਮਾਤ ਵਿੱਚੋਂ ਇੱਕ ਪੈਨਸ਼ਨ ਯਾਨੀ ਕਿ ਲਿਖਣ ਵਾਲੀ ਚੋਰੀ ਕਰ ਲਈ, ਘਰ ਲਿਆਇਆ, ਮਾਂ ਨੇ ਝਿੜਕਿਆ ਨਹੀਂ। ਦੋ ਕੁ ਦਿਨਾਂ ਬਾਅਦ ਕਾਪੀ ਚੱਕ ਲਈ, ਮਾਂ ਨੇ ਝਿੜਕਿਆ ਨਹੀਂ। ਅਤੇ ਤਿੰਨ ਚਾਰ ਦਿਨਾਂ ਬਾਅਦ ਉਹਨੇ ਪੂਰਾ ਬਸਤਾ ਹੀ ਚੋਰੀ ਕਰ ਲਿਆ ਅਤੇ ਮਾਂ ਨੇ ਝਿੜਕਿਆ ਨਹੀਂ। ਪੜ੍ਹਦਾ ਵੀ ਗਿਆ, ਫੇਲ ਫੂਲ ਹੋ ਕੇ ਪੰਜ ਚਾਰ ਵਾਰੀ ਪੰਜ ਸੱਤ ਜਮਾਤਾਂ ਕਰ ਵੀ ਗਿਆ ਅਤੇ ਵੱਡਾ ਵੀ ਹੁੰਦਾ ਗਿਆ, ਉਮਰ ਵਡੇਰੀ ਹੁੰਦੀ ਗਈ ਅਤੇ ਨਾਲ ਦੀ ਨਾਲ ਚੋਰੀ ਦੀ ਆਦਤ ਵੀ ਪੈ ਗਈ। ਫਿਰ ਕੀ ਹੋਇਆ? ਇਹ ਮਨ ਦੀ ਕਲਪਨਾ ਹੀ ਹੈ ਮੈਂ ਜਿਹੜੀ ਸੁਣਾ ਰਿਹਾ। ਕਿਸੇ ਰਾਜੇ ਦੇ ਘਰ ਕਰ ਲਈ ਚੋਰੀ ਮਹਿਲਾਂ ਵਿੱਚ, ਅਤੇ ਰਾਜਾ ਕਹਿੰਦਾ ਚੋਰੀ ਦੀ ਕਰਨ ਦੀ ਸਜ਼ਾ ਹੁਣ ਮੌਤ ਹੈ, ਤੈਨੂੰ ਫਾਂਸੀ ਲਾਈ ਜਾਊ।
ਅਤੇ ਕੋਈ ਇੱਛਾ ਹੈ ਮਰਨ ਤੋਂ ਪਹਿਲਾਂ? ਉਹ ਬੱਚਾ ਕਹਿੰਦਾ ਕਹਿੰਦਾ ਮੇਰੀ ਮਾਂ ਨੂੰ ਮਿਲਾ ਦਿਓ ਇੱਕ ਵਾਰੀ, ਬਸ ਇਹੀ ਇੱਛਾ ਹੈ। ਜਦੋਂ ਮਾਂ ਨੂੰ ਬੁਲਾਇਆ ਗਿਆ, ਹੁਣ ਮਾਂ ਦੇ ਕੋਲ ਚੋਰੀਆਂ ਕਰ ਕਰਕੇ ਬੱਚਾ ਕੁਛ ਨਾ ਕੁਛ ਫੜਾਉਂਦਾ ਸੀ। ਉਹਨੇ ਸੋਚਿਆ ਵੀ ਸ਼ਾਇਦ ਕੋਈ ਦੱਬਿਆ ਹੋਇਆ, ਕੋਈ ਚੋਰੀ ਕੀਤਾ ਹੋਇਆ ਧਨ ਦੌਲਤ ਮੈਨੂੰ ਫੜਾਊਗਾ। ਮਾਂ ਵੀ ਖੁਸ਼ ਹੋ ਕੇ ਬਾਗੀ। ਅਤੇ ਜਿਹੜੇ ਤਖਤੇ 'ਤੇ ਰੱਸਾ ਪਾ ਕੇ ਗਲ ਵਿੱਚ ਲਮਕਾਇਆ ਜਾਂਦਾ ਹੈ ਨਾ ਖੂਹ ਦੇ ਵਿੱਚ ਫਾਂਸੀ ਦੇਣ ਵੇਲੇ, ਉੱਥੇ ਖੜ੍ਹਾ। ਕਹਿੰਦਾ ਮਾਂ ਨੇੜੇ ਹੋ ਕੇ ਗੱਲ ਸੁਣ। ਜਦੋਂ ਮਾਂ ਨੇੜੇ ਹੋਈ, ਖਿੱਚ ਕੇ ਚਪੇੜ ਮਾਰੀ ਉਹਨੇ ਆਪਣੀ ਮਾਂ ਦੇ ਮੂੰਹ 'ਤੇ। ਮਾਂ ਕਹਿੰਦੀ ਬੇਟਾ ਮੈਂ ਤੈਨੂੰ ਪਾਲਿਆ ਪੋਸਿਆ ਵੱਡਾ ਕੀਤਾ, ਆਹ ਸ਼ਾਬਾਸ਼ ਦਿੱਤੀ ਹੈ। ਕਹਿੰਦਾ ਜਿੱਦਣ ਮੈਂ ਪਹਿਲੇ ਦਿਨ ਸਕੂਲ ਵਿੱਚੋਂ ਪੈਨਸ਼ਨ ਚੱਕੀ ਸੀ ਨਾ, ਦੂਸਰੇ ਜਵਾਕ ਦੀ ਪੈਨਸ਼ਨ ਚੱਕੀ ਸੀ, ਕਹਿੰਦਾ ਜੇ ਉੱਦਣ ਮੇਰੇ ਤੋਂ ਇੱਕ ਚਪੇੜ ਮਾਰ ਦਿੰਦੀ ਨਾ, ਸ਼ਾਇਦ ਅੱਜ ਮੈਂ ਮੌਤ ਦੇ ਮੂੰਹ 'ਚ ਨਾ ਹੁੰਦਾ, ਮੈਨੂੰ ਰਾਜਾ ਮੌਤ ਦੀ ਸਜ਼ਾ ਨਾ ਸੁਣਾਉਂਦਾ। ਅਤੇ ਚਲੋ ਆਪਾਂ ਕੌਣ ਆ ਮੱਤ ਦੇਣ ਵਾਲੇ, ਪਰ ਉਹਨਾਂ ਦੇ ਮਾਤਾ ਜੀ ਨੂੰ ਬੇਨਤੀ ਹੈ, ਜਦੋਂ ਤੇਰੇ ਪੁੱਤ ਨੇ ਨਾ ਕੌਮ ਦਾ ਜਰਨੈਲ ਬਣਨ ਵਾਸਤੇ ਅੱਤ ਚੁੱਕੀ ਸੀ ਲੋਕਾਂ ਦੀ ਹਵਾ ਵਿੱਚ ਆ ਕੇ, ਪੰਪਾਂ ਵਿੱਚ ਆ ਕੇ, ਉੱਦਣ ਜੇ ਮਾੜਾ ਮੋਟਾ ਮਾੜਾ ਮੋਟਾ ਕੰਟਰੋਲ ਕਰ ਲੈਂਦੇ, ਸ਼ਾਇਦ ਅੱਜ ਆਹ ਧਰਨੇ ਧੁਰਨੇ ਨਾ ਲਾਉਣੇ ਪੈਂਦੇ। ਅਤੇ ਜਿਹੜੀਆਂ ਕਤੀੜਾਂ ਪਿੱਛੇ ਫਿਰਦੀਆਂ ਸੀ ਨਾ ਅੰਮ੍ਰਿਤਪਾਲ ਦੇ, ਅਤੇ ਉਹ ਕਤੀੜਾਂ ਉਦੋਂ ਵੀ ਨਸ਼ੇੜੀ ਸੀ, ਠੀਕ ਹੈ, ਤਮਾਸ਼ਬੀਨਾਂ ਦੀ ਭੀੜ ਸੀ, ਅਤੇ ਅੱਜ ਵੀ ਨਹੀਂ ਖੜ੍ਹਨੀ। ਬੈਠੀ ਰਹੇ ਮਾਂ ਜਿੰਨਾ ਚਿਰ ਮਰਜ਼ੀ ਉੱਥੇ, ਇਹ ਮੇਰੇ ਵੱਲੋਂ ਬੇਨਤੀ ਹੈ। ਅਤੇ ਹੱਲ ਇਹੀ ਹੈ ਵੀ ਇਕੱਠ ਹੋ ਸਕਦਾ ਜੇ ਕੋਈ ਤਰਲਾ ਬੇਨਤੀ ਕਰੋ, ਤੁਸੀਂ ਇਹ ਕਹੋ ਕਿ ਸਾਡੇ ਪੁੱਤ ਕੋਲੋਂ ਗਲਤੀ ਹੋਈ ਹੈ, ਇਹ ਇਹ ਮੰਨਣਾ ਹੀ ਪੈਣਾ। ਅੱਜ ਤੱਕ ਇਤਿਹਾਸ ਗਵਾਹ ਹੈ, ਜਿਹੜੇ ਇਹੋ ਜਿਹੇ ਬੇਵਕੂਫਾਂ ਨੇ ਗੌਰਮੈਂਟ ਦੇ ਨਾਲ ਟੱਕਰ ਲਈ ਹੈ ਨਾ, ਉਹ ਕੋਈ ਵੀ ਹੋਵੇ ਉਹਨੂੰ ਬਖਸ਼ਿਆ ਨਹੀਂ ਗਿਆ। ਬਸ ਜਿਹੜੀਆਂ ਭੇਡਾਂ ਨੇ ਇਹਨਾਂ ਨੂੰ ਬੇਨਤੀ ਹੈ, ਜਾਓ ਹੁਣ ਚੱਕੋ ਏ ਕੇ ਸੰਤਾਲੀਆਂ, ਲਾਓ ਮੱਥਾ, ਡਿਬਰੂਗੜ੍ਹ ਜੇਲ੍ਹ ਹੀ ਵਗ ਜਾਓ, ਉੱਥੇ ਜਾ ਕੇ ਲਾ ਲਓ ਧਰਨਾ, ਲਾਉਣ ਦੇਣਗੇ ਤੁਹਾਨੂੰ। ਇਹ ਪੰਜਾਬ 'ਚ ਅਜਨਾਲਾ ਥਾਣਾ ਨਹੀਂ। ਅਗਲਿਆਂ ਨੇ ਜਦੋਂ ਮਾੜੀ ਜਿਹੀ ਖਬਰ ਲੀਕ ਹੋਈ ਨਾ ਕਿ ਕੈਮਰੇ ਲੱਗੇ ਨੇ, ਐਂ ਹੋ ਗਿਆ ਵਾਹ ਹੋ ਗਿਆ, ਜੇਲਰ ਵੀ ਅਗਲੇ ਨੇ ਸਸਪੈਂਡ ਕਰ ਕਰਤਾ, ਗ੍ਰਿਫਤਾਰ ਕਰ ਲਿਆ। ਬਸ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ, ਇਹ ਦੁੱਖ ਮੈਨੂੰ ਹੈਗਾ ਇਸ ਗੱਲ ਦਾ ਵੀ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਭੜਕਾ ਕੇ ਗਲਤ ਰਸਤੇ ਤੋਰਿਆ ਜਾਂਦਾ। ਜਿਹੜੇ ਭੜਕਾਉਣ ਵਾਲੇ ਨੇ ਉਹ ਤਾਂ ਆਪਣੇ ਘਰਾਂ ਵਿੱਚ ਬੈਠੇ ਨੇ। ਆਹ ਸੁਖਪ੍ਰੀਤ ਸਿੰਘ ਉਦੋਕੇ ਵਰਗੇ, ਬਖਸ਼ੀਸ਼ ਸਿੰਘ ਵਰਗੇ, ਜਿਹੜਾ ਕਹਿੰਦਾ ਬੰਬਾਂ ਦੀ ਮਸ਼ੀਨ ਆ ਮੈਂ, ਤਲਵਾੜੇ ਵਰਗੇ ਹੁਣ ਵੀ ਬੋਲੀ ਜਾਂਦੇ ਸਟੇਜਾਂ 'ਤੇ। ਬਾਬਾ ਅਜਮੇਰ ਜਿਹੜਾ ਕਹਿੰਦਾ ਹੁੰਦਾ ਭਗਤ ਸਿੰਘ ਦੀ ਆਈਡੀਓਲੋਜੀ ਦੇ ਨਾਲ ਇਹ ਇਹ ਸਮਾਜ, ਇਹ ਪੰਜਾਬ ਚੱਲ ਨਹੀਂ ਸਕਦਾ, ਕਹਿੰਦਾ ਹੁੰਦਾ ਨਾ, ਉਹ ਤਾਂ ਮੌਜ ਨਾਲ ਬੈਠੇ ਨੇ ਆਪਣੇ ਘਰਾਂ ਵਿੱਚ।
ਅਸੀਂ ਪਿੱਛੇ ਲੱਗ ਕੇ ਐਂ ਕਰ ਦਿਆਂਗੇ, ਬਾਹ ਕਰ ਦਿਆਂਗੇ, ਖਾਲਿਸਤਾਨ ਜਿੰਦਾਬਾਦ, ਕੁਛ ਨਹੀਂ ਹੋਣਾ, ਭੁੱਲ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।